ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿੰਨੇ ਵੀ ਸਾਡੀ ਵੀਡੀਓ ਨੂੰ ਦੇਖਦੇ ਨੇ, ਸਬਸਕ੍ਰਾਈਬ ਕਰਦੇ ਨੇ, ਸ਼ੇਅਰ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਗੱਤਕਾ ਕਲਾਸ ਲਾਈ ਹੈ ਜੀ, ਬਹੁਤ ਹੀ ਜ਼ਿਆਦਾ ਬੱਚੇ ਪਹੁੰਚੇ ਨੇ ਨਵੇਂ। ਆਪਾਂ ਨਵੀਂ ਟੀਮ ਤਿਆਰ ਕਰ ਰਹੇ ਹਾਂ ਪਿੰਡ ਭੂੰਦੜ ਦੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗੱਤਕਾ ਅਖਾੜਾ ਪਿੰਡ ਭੂੰਦੜ। ਸੋ ਪੁਰਾਣੇ ਸੀਨੀਅਰ ਪਲੇਅਰ ਵੀ ਹੈ ਨੇ ਤੇ ਨਵੇਂ ਬੱਚੇ ਵੀ ਲੱਗੇ ਨੇ। ਵਾਹ ਵਾਹ ਯੋਧਿਆ, ਨਹੀਂ ਰੀਸਾਂ। ਆ ਦੇਖੋ ਜੀ, ਇਹ ਥੋੜ੍ਹੇ ਪੁਰਾਣੇ ਪਲੇਅਰ ਨੇ ਤੇ ਇਹ ਬਿਲਕੁਲ ਨਵੇਂ ਲੱਗੇ ਨੇ। ਸੋ ਇਹ ਬੱਚੇ ਨਵੀਂ ਟੀਮ ਤਿਆਰ ਕੀਤੀ ਹੈ ਜੀ, ਆਉਣ ਲੱਗੇ ਨੇ ਬੱਚੇ ਕਾਫੀ। ਸੋ ਇਸ ਤਰ੍ਹਾਂ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ ਤੇ ਸਬਸਕ੍ਰਾਈਬ ਕਰਦੇ ਨੇ ਚੈਨਲ ਨੂੰ। ਤੇ ਹੋਰ ਵੀ ਬੇਨਤੀ ਕਰਦੇ ਆ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਤੇ ਬੱਚਿਆਂ ਦੇ ਮਾਤਾ ਪਿਤਾ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਬੱਚੇ, ਚਲੋ ਚਲੋ, ਖੇਡੋ ਖੇਡੋ। ਹਾਂਜੀ, ਇਹ ਸਾਰੇ ਬੱਚੇ ਟੀਮ ਅੱਡੋ ਅੱਡ ਲੱਗੇ ਪਏ ਨੇ। ਬਹੁਤ ਬਹੁਤ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਪਿੰਡ ਪਿੰਡ ਦੇ ਵਿੱਚ। ਸੋ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਹੋਣਾ। ਤੁਸੀਂ ਜ਼ਰੂਰ ਸਹਿਯੋਗ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ ਵੱਧ ਤੋਂ ਵੱਧ, ਜੋ ਇਸ ਵੀਡੀਓ ਨੂੰ ਦੇਖ ਕੇ ਹੋਰ ਵੀ ਬੱਚੇ ਸੇਧ ਲੈ ਸਕਣ। ਇਸ ਤਰ੍ਹਾਂ ਦੇ ਉਪਰਾਲੇ ਪਿੰਡ ਪਿੰਡ ਦੇ ਵਿੱਚ ਹੋਣੇ ਚਾਹੀਦੇ ਹਨ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹ ਜੀ ਵਾਹ, ਉਧਰ ਵੀ ਲੱਗੇ ਪਏ ਨੇ ਜੀ, ਬੱਚਿਆਂ ਦੇ ਸਿਖਾ ਰਹੇ ਨੇ। ਇਹ ਸੀਨੀਅਰ ਪਲੇਅਰ ਨੇ। ਸੋ ਬੇਨਤੀ ਕਰਦੇ ਆ ਸੀਨੀਅਰ ਪਲੇਅਰਾਂ ਨੂੰ ਵੀ ਪਹੁੰਚਿਆ ਕਰੋ ਕਲਾਸ ਦੇ ਵਿੱਚ।